Supansaaz ਦੋਸਤੋ, ਪੂਰੀ ਦੁਨੀਆ ਦੇ ਵਿੱਚ ਅੱਸੀ ਤੋਂ ਵੀ ਜ਼ਿਆਦਾ ਭਾਸ਼ਾਵਾਂ ਦੇ ਵਿੱਚ ਛਪ ਚੁੱਕੀ ਹੈ ਇਹ ਕਿਤਾਬ, ਜਿਹਦਾ ਨਾਮ ਹੈ The Alchemist. Punjabi ਦੇ ਵਿੱਚ ਇਹਦਾ ਨਾਮ ਹੈ supansaaz। ਅੱਜ ਇਸ ਕਿਤਾਬ ਦੀ ਗੱਲ ਕਰਾਂਗੇ। ਇਸ ਕਿਤਾਬ ਦੇ ਵਿੱਚੋਂ ਆਪਾਂ ਅੱਜ ਪੰਜ ਲੈਸਨ ਇਹੋ ਜਿਹੇ ਸਿੱਖਾਂਗੇ ਜਿਹੜੇ ਆਪਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰਨਗੇ, ਪ੍ਰੇਰਿਤ ਕਰਨਗੇ। ਇਸ ਕਿਤਾਬ ਦੀ ਜਿਹੜੀ ਕਹਾਣੀ ਆ ਉਹ ਇੱਕ ਆਜੜੀ ਦੀ ਕਹਾਣੀ ਹੈ। ਇੱਕ ਨੌਜਵਾਨ ਆਜੜੀ ਮੁੰਡਾ ਜਿਹਦੇ ਘਰ ਦੇ ਉਹਨੂੰ ਕਹਿੰਦੇ ਆ ਵੀ ਤੂੰ ਚਰਚ ਦੇ ਵਿੱਚ ਪਾਦਰੀ ਬਣ ਜਾ, ਪਰ ਉਹ ਪੂਰੀ ਦੁਨੀਆ ਨੂੰ ਘੁੰਮਣਾ ਚਾਹੁੰਦਾ, ਇਸ ਲਈ ਉਹ ਆਜੜੀ ਬਣ ਜਾਂਦਾ। ਅਤੇ ਉਹ ਆਜੜੀ ਇਸ ਲਈ ਬਣਦਾ ਵੀ ਉਹ ਆਪਣੇ ਆਲੇ ਦੁਆਲੇ ਦੇ ਇਲਾਕੇ ਨੂੰ, ਨਵੀਆਂ ਨਵੀਆਂ ਥਾਵਾਂ ਨੂੰ ਦੇਖ ਸਕੇ, ਘੁੰਮ ਸਕੇ, ਫਿਰ ਸਕੇ। ਅਤੇ ਇੱਦਾਂ ਉਹਨੂੰ ਭੇਡਾਂ ਚਾਰਦੇ ਨੂੰ ਕਾਫੀ ਸਮਾਂ ਹੋ ਜਾਂਦਾ, ਸਾਲ ਡੇਢ ਸਾਲ ਉਹ ਭੇਡਾਂ ਚਾਰਦਾ। ਅਤੇ ਇੱਕ ਦਿਨ ਉਹ ਇੱਕ ਚਰਚ ਦੇ ਵਿੱਚ ਰਾਤ ਕੱਟਣ ਦੇ ਲਈ ਰੁਕਦਾ ਅਤੇ ਉਹਨੂੰ ਇੱਕ ਸੁਪਨਾ ਆਉਂਦਾ। ਉਹ ਸੁਪਨੇ ਦੇ ਵਿੱਚ ਕੀ ਹੁੰਦਾ ਕਿ ਇੱਕ ਬੱਚਾ ਮਿਲਦਾ ਉਹਨੂੰ, ਜਿਹੜਾ ਉਹਨੂੰ ਇਜਿਪਟ ਦੇ ਵਿੱਚ, ਮਿਸਰ ਦੇ ਵਿੱਚ ਜਿੱਥੇ ਪਿਰਾਮਿਡ ਨੇ ਉੱਥੇ ਲੈ ਜਾਂਦਾ ਅਤੇ ਉੱਥੇ ਲਿਜਾ ਕੇ ਉਹਨੂੰ ਇੱਕ ਖਜ਼ਾਨੇ ਬਾਰੇ ਦੱਸਦਾ। ਜਦੋਂ ਉਹਨੂੰ ਖਜ਼ਾਨੇ ਦਾ ਪਤਾ ਦੱਸਣ ਲੱਗਦਾ, ਮੁੰਡੇ ਦੀ ਅੱਖ ਖੁੱਲ੍ਹ ਜਾਂਦੀ ਆ ਆਜੜੀ ਦੀ। ਵੈਸੇ ਉਹਦਾ ਨਾਮ ਸਾਂਤੀਆਗੋ ਹੁੰਦਾ, ਮੈਂ ਦੱਸਣਾ ਭੁੱਲ ਗਿਆ, ਉਹਦਾ ਨਾਮ ਆ ਸੈਂਟੀਆਗੋ। ਸੈਂਟੀਆਗੋ ਦੀ ਅੱਖ ਖੁੱਲ੍ਹ ਜਾਂਦੀ ਆ ਅਤੇ ਉਹਨੂੰ ਇਹ ਸੁਪਨਾ ਦੋ ਵਾਰ ਆ ਚੁੱਕਿਆ ਹੁੰਦਾ। ਉਹ ਸੋਚਦਾ ਵੀ ਯਾਰ ਇਹ ਸੁਪਨਾ ਮੈਨੂੰ, ਇਹ ਸੁਪਨੇ ਦਾ ਮਤਲਬ ਕੀ ਹੋਇਆ। ਅਤੇ ਜਦੋਂ ਉਹਦੀ ਅੱਖ ਖੁੱਲ੍ਹਦੀ ਆ ਤਾਂ ਉਹ ਦੇਖਦਾ ਵੀ ਉਹਦੀਆਂ ਜਿਹੜੀਆਂ ਭੇਡਾਂ ਨੇ ਉਹ ਵੀ ਉਹਦੇ ਨਾਲ ਹੀ ਉੱਠ ਖੜ੍ਹਦੀਆਂ। ਅਤੇ ਉਹ ਇੱਕ ਇਸ ਗੱਲ 'ਤੇ ਬੜੀ ਗੌਰ ਕਰਦਾ ਵੀ ਯਾਰ ਮੈਂ ਜਦੋਂ ਉੱਠਿਆ ਮੇਰੀਆਂ ਭੇਡਾਂ ਵੀ ਨਾਲ ਹੀ ਉੱਠ ਖੜ੍ਹੀਆਂ। ਕਹਿੰਦਾ ਜਾਂ ਤਾਂ ਮੈਂ ਇਹਨਾਂ ਦੇ ਨਾਲ ਜ਼ਿਆਦਾ ਰਲ ਮਿਲ ਗਿਆ ਜਾਂ ਇਹ ਮੇਰੀ ਦਿਨਚਰਿਆ ਨੂੰ ਬਹੁਤ ਜ਼ਿਆਦਾ ਸਮਝ ਚੁੱਕੀਆਂ ਨੇ। ਫਿਰ ਉਹ ਸੋ ਧਿਆਨ ਨਾਲ ਸੋਚਦਾ ਵੀ ਸ਼ਾਇਦ ਮੈਂ ਹੀ ਭੇਡਾਂ ਦੇ ਨਾਲ ਰਲ ਗਿਆ, ਵੀ ਸਾਲ ਡੇਢ ਸਾਲ ਹੋ ਗਿਆ ਭੇਡਾਂ ਚਾਰਦੇ ਨੂੰ, ਵੀ ਮੈਂ ਜਦੋਂ ਭੇਡਾਂ ਉੱਠਦੀਆਂ ਨੇ ਉਦੋਂ ਹੀ ਮੈਂ ਉੱਠਦਾ, ਜਦੋਂ ਇਹ ਸੌਂਦੀਆਂ, ਜਦੋਂ ਮੈਂ ਸੌਂਦਾ ਉਦੋਂ ਹੀ ਇਹ ਸੌਂਦੀਆਂ ਨੇ। ਅਤੇ ਫਿਰ ਉਹ ਇੱਕ ਬੁੱਢੀ ਔਰਤ ਨੂੰ ਮਿਲਦਾ ਜਿਹੜੇ ਜਿਹਤੋਂ ਉਹ ਆਪਣੇ ਸੁਪਨੇ ਦਾ ਮਤਲਬ ਪੁੱਛਦਾ ਅਤੇ ਉਹਨੂੰ ਉਹਦੇ ਸੁਪਨੇ ਦਾ ਮਤਲਬ ਦੱਸਦੀ। ਫਿਰ ਉਹਨੂੰ ਇੱਕ ਰਾਜਾ ਮਿਲਦਾ ਜਿਹੜਾ ਉਹਨੂੰ ਦੋ ਪੱਥਰ ਦਿੰਦਾ, ਉਹ ਉਹਨੂੰ ਅੱਗੇ ਫੈਸਲੇ ਲੈਣ ਦੇ ਵਿੱਚ ਮਦਦ ਕਰਦੇ ਨੇ, ਇਸ਼ਾਰੇ ਦਿੰਦੇ ਨੇ, ਹੈ ਨਾ। ਅਤੇ ਇੱਦਾਂ ਜਿਹੜੀ ਉਹ ਜਦੋਂ ਉਹਨੂੰ ਸੁਪਨੇ ਦਾ ਆਪਣੇ ਦਾ ਮਤਲਬ ਪਤਾ ਲੱਗ ਜਾਂਦਾ, ਉਹ ਕੀ ਕਰਦਾ, ਭੇਡਾਂ ਵੇਚ ਦਿੰਦਾ ਅਤੇ ਭੇਡਾਂ ਵੇਚ ਕੇ ਆਪਣੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਨਿਕਲ ਜਾਂਦਾ। ਜਿਹਦਾ ਜਿਹੜਾ ਉਹਦਾ ਸੁਪਨਾ ਹੁੰਦਾ ਉਹ ਹੁੰਦਾ ਖਜ਼ਾਨਾ, ਖਜ਼ਾਨੇ ਦੀ ਭਾਲ। ਅਤੇ ਉਹ ਖਜ਼ਾਨੇ ਦੀ ਭਾਲ ਦੇ ਵਿੱਚ ਨਿਕਲ ਜਾਂਦਾ। ਰਾਹ ਦੇ ਵਿੱਚ ਬਹੁਤ ਸਾਰੇ ਉਹਨੂੰ ਔਖਿਆਈਆਂ ਆਉਂਦੀਆਂ, ਬਹੁਤ ਸਾਰੇ ਮੋੜ, ਬਹੁਤ ਸਾਰਾ ਉਹਨੂੰ ਮਤਲਬ ਸੰਘਰਸ਼ ਕਰਨਾ ਪੈਂਦਾ। ਕਈ ਜਗ੍ਹਾ ਦੇ ਉੱਤੇ ਉਹਦੇ ਨਾਲ ਕੁੱਟਮਾਰ ਵੀ ਹੁੰਦੀ ਆ, ਉਹਦੇ ਪੈਸੇ ਪੂਸੇ ਵੀ ਲੁੱਟੇ ਜਾਂਦੇ ਆ। ਬੜਾ ਸੰਘਰਸ਼ ਕਰਦਾ ਉਹ, ਜਾਣੀ ਕਿ ਇੱਕ ਦੁਕਾਨ ਦੇ ਉੱਤੇ ਵੀ ਕੰਮ ਕਰਦਾ, ਕਾਫੀ ਸਮਾਂ ਲੱਗ ਜਾਂਦਾ। ਅਤੇ ਆਖਰ ਨੂੰ ਜਦੋਂ ਉਸ ਜਗ੍ਹਾ 'ਤੇ ਪਹੁੰਚਦਾ ਬਈ ਜਿੱਥੇ ਮਤਲਬ ਖਜ਼ਾਨਾ ਹੁੰਦਾ ਵਾ, ਜਦੋਂ ਉੱਥੇ ਪਹੁੰਚਦਾ ਤਾਂ ਉੱਥੇ ਜਾ ਕੇ ਉਹਨੂੰ ਉੱਥੇ ਜਾ ਕੇ ਉਹਦੀ supansaaz ਦੇ ਨਾਲ ਮੁਲਾਕਾਤ ਹੁੰਦੀ ਹੈ ਅਤੇ ਉੱਥੇ ਉਹਨੂੰ ਪਤਾ ਲੱਗਦਾ ਵੀ ਖਜ਼ਾਨਾ ਅਸਲ ਦੇ ਵਿੱਚ ਉੱਥੇ ਹੈ ਹੀ ਨਹੀਂ। ਅਤੇ ਖਜ਼ਾਨਾ ਜਦੋਂ ਪਤਾ ਲੱਗਦਾ ਵੀ ਖਜ਼ਾਨਾ ਸੀਗਾ ਕਿੱਥੇ, ਖਜ਼ਾਨਾ ਅਸਲ ਦੇ ਵਿੱਚ ਉੱਥੇ ਹੀ ਹੁੰਦਾ ਜਿੱਥੋਂ ਉਹਦੇ ਸਫ਼ਰ ਦੀ ਸ਼ੁਰੂਆਤ ਹੋਈ ਹੁੰਦੀ ਆ। ਅਤੇ ਪਰ ਇਹ ਸਾਰੀਆਂ ਮਤਲਬ ਜਿਹੜੀ ਕਹਾਣੀ ਆ ਬੜੀ ਦਿਲਚਸਪ ਆ। ਪੂਰੀ ਕਹਾਣੀ ਤੁਹਾਨੂੰ ਮੈਂ ਨਹੀਂ ਦੱਸੂੰਗਾ, ਤੁਸੀਂ ਪੂਰੀ ਕਿਤਾਬ ਪੜ੍ਹੋਗੇ ਤਾਂ ਤੁਹਾਨੂੰ ਕਹਾਣੀ ਦਾ ਪਤਾ ਲੱਗੂਗਾ। ਇਹਦੇ ਵਿੱਚੋਂ ਆਪਾਂ ਮੇਨ ਪੰਜ ਪੁਆਇੰਟਾਂ ਦੇ ਉੱਤੇ ਗੱਲ ਕਰਦੇ ਹਾਂ। ਮੇਨ ਇਹਦੇ ਵਿੱਚ ਜਿਹੜਾ ਪਹਿਲਾ ਪੁਆਇੰਟ ਇਹ ਕਿਤਾਬ ਸਾਨੂੰ ਦੱਸਦੀ ਆ ਉਹ ਹੈਗੀ ਆ, ਉਹ ਹੈਗਾ ਪਰਸਨਲ ਲੈਜੈਂਡ। ਹਰੇਕ ਦੀ ਅਲੱਗ ਇੱਕ ਕਹਾਣੀ ਹੁੰਦੀ ਹੈ, ਇੱਕ ਲੈਗੇਸੀ ਹੁੰਦੀ ਆ। ਆਪਾਂ ਕੀ ਕਰਦੇ ਹਾਂ, ਵੀ ਦੇਖਾ ਦੇਖੀ ਦੇ ਵਿੱਚ ਆਪਾਂ ਆਪਣੀ ਜ਼ਿੰਦਗੀ ਨੂੰ ਦੂਜਿਆਂ ਨਾਲ ਕੰਪੇਅਰ ਕਰਨ ਲੱਗ ਜਾਂਦੇ ਹਾਂ, ਪਰ ਜਿਵੇਂ ਆਪਣਾ ਫਿੰਗਰਪ੍ਰਿੰਟ ਕਿਸੇ ਨਾਲ ਨਹੀਂ ਮਿਲਦਾ, ਉਸੇ ਤਰ੍ਹਾਂ ਆਪਣੀ ਜ਼ਿੰਦਗੀ ਦੀ ਕਹਾਣੀ ਵੀ ਕਿਸੇ ਨਾਲ ਨਹੀਂ ਮਿਲਦੀ। ਹਰੇਕ ਬੰਦੇ ਦੀ ਆਪਣੀ ਇੱਕ ਅਲੱਗ ਕਹਾਣੀ ਹੁੰਦੀ ਆ, ਠੀਕ ਆ। ਅਤੇ ਆਪਾਂ ਨੂੰ ਹਰੇਕ ਬੰਦੇ ਦਾ ਕੋਈ ਨਾ ਕੋਈ ਸੁਪਨਾ ਹੁੰਦਾ ਜਿਹੜਾ ਕਿ ਸਮੇਂ ਦੇ ਨਾਲ ਨਾਲ ਉਸ ਸਿਸਟਮ ਜਿਹਦੇ ਵਿੱਚ ਵੜ ਕੇ ਉਹ ਕਿਤੇ ਨਾ ਕਿਤੇ ਫੇਡ ਹੋ ਜਾਂਦਾ, ਕਿਤੇ ਨਾ ਕਿਤੇ ਦਬ ਜਾਂਦਾ ਅਤੇ ਉਹ ਜਿਹੜੀ ਸਾਰੀਆਂ ਰੀਝਾਂ ਜਿਹੜੀਆਂ ਨੇ ਉਹ ਦਬ ਖੱਪ ਜਾਂਦੀਆਂ ਨੇ। ਪਰ ਉਹ ਸੁਪਨਾ ਜਿਹੜਾ ਹੁੰਦਾ ਹਰੇਕ ਬੰਦੇ ਦਾ ਅਲੱਗ ਹੁੰਦਾ ਅਤੇ ਹੋਣਾ ਵੀ ਚਾਹੀਦਾ, ਉਹੀ ਹਰੇਕ ਬੰਦੇ ਨੂੰ ਕਹਿ ਲਓ ਵੀ ਪੂਰੇ ਬਾਕੀਆਂ ਨਾਲੋਂ ਅਲੱਗ ਬਣਾਉਂਦਾ ਵਾ। ਦੂਜੇ ਨੰਬਰ 'ਤੇ ਜਿਹੜੀ ਇਹ ਗੱਲ ਆਪਾਂ ਕਿਤਾਬ ਜਿਹੜੀ ਆ, ਇਹ ਆਪਾਂ ਦੂਜੇ ਨੰਬਰ 'ਤੇ ਜਿਹੜੀ ਗੱਲ ਸਿਖਾਉਂਦੀ ਆ, ਉਹ ਹੈਗੀ ਆ ਡਰ ਨੂੰ ਖਤਮ ਕਰਨ ਦੀ। ਬਈ ਜਦੋਂ ਹੁਣ ਕੋਈ ਬੰਦਾ ਕਿਸੇ ਮਤਲਬ ਦੁਨੀਆ ਤੋਂ ਅਲੱਗ ਚੱਲਣ ਦੀ ਸੋਚਦਾ ਵਾ, ਕੁਛ ਅਲੱਗ ਕਰਨ ਦੀ ਸੋਚਦਾ ਵਾ, ਜਿਹੜਾ ਉਹਦੇ ਪਰਿਵਾਰ ਦੇ ਵਿੱਚ, ਉਹਦੇ ਗਲੀ ਮੁਹੱਲੇ ਦੇ ਵਿੱਚ, ਉਹਦੇ ਜਾਣ ਪਛਾਣ ਦੇ ਵਿੱਚ ਹੋਰ ਕਿਸੇ ਨੇ ਨਹੀਂ ਕੀਤਾ, ਤਾਂ ਡਰ ਆਉਣਾ ਸੁਭਾਵਿਕ ਆ, ਫੀਅਰ ਆਫ ਅਨਨੋਨ ਜਿਹਨੂੰ ਕਹਿ ਦਿੰਦੇ ਹਾਂ, ਕਿਉਂਕਿ ਜਿਹੜੀ ਚੀਜ਼ ਦਾ ਪਤਾ ਹੀ ਨਹੀਂ ਵੀ ਉਹ ਹੋਊਗੀ ਵੀ ਜਾਂ ਨਹੀਂ। ਜਿਵੇਂ ਉਸ ਸੈਂਟੀਆਗੋ ਨੂੰ ਪਤਾ ਨਹੀਂ ਸੀ ਵੀ ਉਹ ਖਜ਼ਾਨਾ ਹੈ ਵੀ ਆ ਉੱਥੇ ਕਿ ਨਹੀਂ, ਪਰ ਫਿਰ ਵੀ ਉਹ ਤੁਰਿਆ। ਉਹਦੇ ਮਨ ਦੇ ਵਿੱਚ ਡਰ ਉਹਦੇ ਮਨ 'ਚ ਵੀ ਸੀਗਾ, ਪਰ ਉਹਨੇ ਆਪਣੇ ਡਰ ਦੇ ਉੱਤੇ ਕਾਬੂ ਪਾਇਆ ਅਤੇ ਅਖੀਰ ਨੂੰ ਉਹ ਆਪਣੀ ਮੰਜ਼ਿਲ ਦੇ ਉੱਤੇ ਪਹੁੰਚ ਗਿਆ। ਸੋ ਇਸੇ ਤਰ੍ਹਾਂ ਆਪਣੇ ਡਰ ਨੂੰ ਖਤਮ ਕਰਨਾ ਪੈਂਦਾ ਗਾ ਅਤੇ ਫੇਰ ਹੀ ਆਪਾਂ ਆਪਣੇ ਸੁਪਨਿਆਂ ਦੇ ਰਾਹ ਦੇ ਉੱਤੇ ਤੁਰ ਸਕਦੇ ਹਾਂ। ਅਗਲੀ ਗੱਲ ਜਿਹੜੀ ਇਹ ਕਿਤਾਬ ਸਿਖਾਉਂਦੀ ਆ, ਉਹ ਹੈਗੀ ਆ ਆਰਾਮ ਦਾ ਜਾਲ, ਕੰਫਰਟ ਜ਼ੋਨ ਜਿਹਨੂੰ ਕਹਿ ਦਿੰਦੇ ਹਾਂ ਅਸੀਂ। ਜਿਵੇਂ ਇੱਕ ਸ਼ੇਰ ਆ ਕਿ ਨਿਕਾਲ ਲਾਇਆ ਹੂੰ ਪਿੰਜਰੇ ਸੇ ਇੱਕ ਪਰਿੰਦਾ, ਅਬ ਅਬ ਪਰਿੰਦੇ ਕੇ ਦਿਲ ਸੇ ਪਿੰਜਰਾ ਨਿਕਾਲਨਾ ਹੈ। ਅਸਲ ਦੇ ਵਿੱਚ ਗੱਲ ਕੀ ਹੈ ਵੀ ਜਦੋਂ ਆਪਾਂ ਇੱਕ ਪਿੰਜਰੇ ਦੇ ਵਿੱਚ ਜਾਂ ਫਿਰ ਇੱਕ ਸਿਸਟਮ ਦੇ ਵਿੱਚ ਫਸ ਜਾਂਦੇ ਹਾਂ, ਵਿਚਰਨ ਲੱਗ ਜਾਂਦੇ ਹਾਂ, ਤਾਂ ਆਪਾਂ ਉਸ ਸਿਸਟਮ ਨੂੰ, ਉਸ ਛੋਟੇ ਜਿਹੇ ਕਹਿ ਲਓ ਮਤਲਬ ਜੋ ਆਪਾਂ ਆਪਣੇ ਦਿਮਾਗ ਦੇ ਵਿੱਚ ਦੁਨੀਆ ਬਣਾਈ ਹੁੰਦੀ ਆ, ਉਹਨੂੰ ਹੀ ਆਪਾਂ ਆਪਣੀ ਜ਼ਿੰਦਗੀ ਸਮਝਣ ਲੱਗ ਜਾਂਦੇ ਹਾਂ। ਆਪਾਂ ਲੱਗਦਾ ਵੀ ਬਸ ਆਹ ਮੇਰੀ ਆਹ ਮੇਰੀ ਨੌਕਰੀ ਹੈ ਜਾਂ ਆਹ ਮੇਰਾ ਕੰਮ ਆ, ਆਹ ਮੇਰਾ ਕਿੱਤਾ ਅਤੇ ਬਸ ਇੰਨੀ ਕੁ ਮੇਰੀ ਕਹਿ ਲਓ ਲਿਮਿਟ ਆ, ਇਸ ਤੋਂ ਜ਼ਿਆਦਾ ਮੈਂ ਕੁਝ ਨਹੀਂ ਕਰ ਸਕਦਾ, ਇਹੀ ਮੇਰੀ ਦੁਨੀਆ ਵਾ। ਪਰ ਅਸਲ ਦੇ ਵਿੱਚ ਦੁਨੀਆ ਬਹੁਤ ਵੱਡੀ ਆ। ਉਹ ਇੱਕ ਨੌਕਰੀ ਜਾਂ ਇੱਕ ਕੋਈ ਛੋਟਾ ਜਿਹਾ ਤੁਹਾਡਾ ਕਿੱਤਾ, ਕੋਈ ਕੰਮ ਹੈ ਨਾ, ਜਿੱਥੇ ਤੁਸੀਂ ਉਹੀ ਚਾਰ ਪੰਜ ਲੋਕ ਜਿਹੜੇ ਜਿਨ੍ਹਾਂ ਨਾਲ ਤੁਸੀਂ ਰੋਜ਼ਾਨਾ ਵਿਚਰਦੇ ਹੋ, ਉਹੀ ਸਿਰਫ ਦੁਨੀਆ ਨਹੀਂ ਹੈਗੀ। ਦੁਨੀਆ ਬਹੁਤ ਵੱਡੀ ਆ। ਜੇ ਤੁਸੀਂ ਐਕਸਪਲੋਰ ਕਰੋਗੇ, ਆਪਣੇ ਕੰਫਰਟ ਜ਼ੋਨ ਤੋਂ ਬਾਹਰ ਨਿਕਲੋਗੇ, ਉਹ ਤੁਹਾਨੂੰ ਤਾਂ ਹੀ ਮਿਲੂਗੀ, ਠੀਕ ਆ। ਅਤੇ ਜੇ ਆਪਣੇ ਸੁਪਨੇ ਪੂਰੇ ਕਰਨੇ ਨੇ ਤਾਂ ਉਹਨਾਂ ਦੇ ਵਿੱਚੋਂ ਨਿਕਲਣਾ ਪੈਣਾ, ਘਰੋਂ ਨਿਕਲਣ ਨਿਕਲਾਂਗੇ ਤਾਂ ਹੀ ਆਪਾਂ ਆਪਣੇ ਸੁਪਨਿਆਂ ਦੇ ਰਾਹ 'ਤੇ ਤੁਰ ਸਕਦੇ ਹਾਂ, ਤਾਂ ਹੀ ਆਪਾਂ ਆਪਣੀ ਮੰਜ਼ਿਲ ਤੱਕ ਪਹੁੰਚ ਸਕਦੇ ਹਾਂ। ਇਹ ਅਗਲੀ ਕਿਤਾ ਅਗਲੀ ਗੱਲ ਜਿਹੜੀ ਇਹ ਕਿਤਾਬ ਆਪਾਂ ਨੂੰ ਸਿਖਾਉਂਦੀ ਆ, ਉਹ ਹੈਗੀ ਆ ਕੁਦਰਤ ਦੇ ਇਸ਼ਾਰੇ। ਹੁਣ ਜਦੋਂ ਤੁਸੀਂ ਆਪਣੇ ਸੁਪਨੇ ਦੀ ਭਾਲ ਦੇ ਵਿੱਚ ਨਿਕਲ ਗਏ, ਤੁਸੀਂ ਡਰ ਖਤਮ ਕਰਤਾ, ਆਪਣੇ ਕੰਫਰਟ ਜ਼ੋਨ 'ਚੋਂ ਬਾਹਰ ਨਿਕਲੇ, ਤਾਂ ਕੁਦਰਤ ਜਿਹੜੀ ਆ ਤੁਹਾਡੀ ਮਦਦ ਜ਼ਰੂਰ ਕਰਦੀ ਹੈ। ਜਿਵੇਂ ਉਹ ਇੱਕ ਡਾਇਲੋਗ ਆ ਨਾ ਵੀ, ਬੜਾ ਮਸ਼ਹੂਰ ਡਾਇਲੋਗ ਆ ਕਿਸੇ ਫਿਲਮ ਦਾ ਕਿ ਜਬ ਕਿਸੀ ਚੀਜ਼ ਕੋ ਸ਼ਿੱਦਤ ਸੇ ਚਾਹੋ ਤੋ ਪੂਰੀ ਕਾਇਨਾਤ ਤੁਮੇਂ ਉਸ ਉਸਸੇ ਮਿਲਾਨੇ ਕੀ ਸਾਜ਼ਿਸ਼ ਕਰਤੀ ਹੈ, ਇੱਦਾਂ ਦਾ ਕੁਛ। ਉਹੀ ਚੀਜ਼ ਆ ਵੀ ਜਦੋਂ ਤੁਸੀਂ ਆਪਣੇ ਸੁਪਨੇ ਦੇ ਲਈ, ਆਪਣੇ ਮੰਜ਼ਿਲ ਦੇ ਲਈ ਪੂਰੀ ਪੂਰੀ ਕਹਿ ਲਓ ਵੀ ਪਾਕ ਪਵਿੱਤਰ ਨੀਅਤ ਦੇ ਨਾਲ ਮਿਹਨਤ ਕਰਦੇ ਹੋ, ਤੁਰਦੇ ਹੋ, ਤੇ ਤੁਹਾਡੀ ਜਿਹੜੀ ਕੁਦਰਤ ਆ, ਰੱਬ ਆ, ਪਰਮਾਤਮਾ ਵਾ, ਉਹ ਜਾਂ ਯੂਨੀਵਰਸ ਆ ਜਿਹੜਾ, ਉਹ ਤੁਹਾਡੀ ਮਦਦ ਜ਼ਰੂਰ ਕਰਦਾ। ਜਿਵੇਂ ਇਹਦੇ ਵਿੱਚ ਸਾਂਟੀਆਗੋ ਨੂੰ ਦੋ ਪੱਥਰ ਮਿਲੇ ਜਿਹੜੇ ਉਹਨੂੰ ਇਸ਼ਾਰਾ ਦਿੰਦੇ ਆ, ਉਹਦੀ ਮਦਦ ਕਰਦੇ ਨੇ। ਜਿੱਥੇ ਵੀ ਉਹਨੂੰ ਕੋਈ ਕਨਫਿਊਜ਼ਨ ਹੁੰਦੀ ਹੈ, ਜਿੱਥੇ ਵੀ ਉਹਨੂੰ ਕੋਈ ਔਖਿਆਈ ਹੁੰਦੀ ਆ, ਤਾਂ ਉਹ ਜਿਹੜੇ ਪੱਥਰ ਹੁੰਦੇ ਨੇ ਉਹਦੀ ਮਦਦ ਕਰਦੇ ਨੇ ਤਾਂ ਕਿ ਮਤਲਬ ਉਹ ਸਹੀ ਫੈਸਲਾ ਲੈ ਸਕੇ। ਉਸੇ ਤਰ੍ਹਾਂ ਕੁਦਰਤ ਵੀ ਆਪਣੀ ਮਦਦ ਕਰਦੀ ਆ ਆਪਣੀ ਜ਼ਿੰਦਗੀ ਦੇ ਵਿੱਚ, ਜਦੋਂ ਆਪਾਂ ਆਪਣੇ ਸੁਪਨਿਆਂ ਦੇ ਰਾਹ ਦੇ ਉੱਤੇ ਆਪਣੀ ਮੰਜ਼ਿਲ ਨੂੰ ਪਾਉਣ ਦੇ ਲਈ ਮਿਹਨਤ ਕਰਦੇ ਹਾਂ। ਅਗਲੀ ਗੱਲ ਜਿਹੜੀ ਇਹ ਕਿਤਾਬ ਆਪਾਂ ਨੂੰ ਸਿਖਾਉਂਦੀ ਆ, ਉਹ ਹੈਗੀ ਆ ਅਸਲੀ ਖਜ਼ਾਨਾ। ਅਸਲੀ ਖਜ਼ਾਨਾ ਅਸਲ ਦੇ ਵਿੱਚ ਜਦੋਂ ਜਦੋਂ ਹੁਣ ਇਹ ਸੈਂਟੀਆਗੋ ਆਪਣੀ ਮੰਜ਼ਿਲ 'ਤੇ ਪਹੁੰਚਦਾ ਜਿੱਥੇ ਜਾ ਕੇ ਉਹਨੂੰ ਖਜ਼ਾਨਾ ਮਿਲਣਾ ਹੁੰਦਾ, ਅਸਲ ਦੇ ਵਿੱਚ ਉੱਥੇ ਖਜ਼ਾਨਾ ਹੁੰਦਾ ਹੀ ਨਹੀਂ। ਖਜ਼ਾਨਾ ਅਸਲ ਦੇ ਵਿੱਚ ਉੱਥੇ ਹੁੰਦਾ ਜਿੱਥੋਂ ਉਹ ਤੁਰਿਆ ਹੁੰਦਾ। ਅਤੇ ਪਰ ਫਿਰ ਉਹਨੂੰ ਆਪਣੇ ਫਿਰ ਜਦੋਂ ਉਹ ਆਪਣੇ ਉਸ ਖਜ਼ਾਨੇ ਤੱਕ ਪਹੁੰਚਦਾ ਤਾਂ ਵਾਪਸ ਜਾਂਦਾ ਨਾ ਜਿੱਥੋਂ ਸ਼ੁਰੂ ਕੀਤਾ ਸੀ, ਫਿਰ ਉਹਨੂੰ ਅਹਿਸਾਸ ਹੁੰਦਾ ਪੂਰਾ ਆਪਣੇ ਸਫ਼ਰ ਬਾਰੇ। ਜਦੋਂ ਉਹ ਮੁੜ ਕੇ ਦੇਖਦਾ ਆਪਣੇ ਸਫ਼ਰ ਦੇ ਉੱਤੇ, ਐਡਾ ਲੰਬਾ ਜਿਹੜਾ ਉਹਨੇ ਸਫ਼ਰ ਤੈਅ ਕੀਤਾ ਹੁੰਦਾ, ਜਦੋਂ ਉਹ ਉਸ ਸਫ਼ਰ ਨੂੰ ਮਤਲਬ ਬਰੀਕੀ ਨਾਲ ਦੇਖਦਾ, ਗੌਰ ਕਰਦਾ ਉਹਦੇ 'ਤੇ, ਤਾਂ ਉਹਨੂੰ ਪਤਾ ਲੱਗਦਾ ਵੀ ਅਸਲੀ ਖਜ਼ਾਨਾ ਇਹ ਨਹੀਂ ਹੈਗਾ ਜਿਹੜਾ ਸੋਨਾ ਚਾਂਦੀ ਉਹਨੂੰ ਮਿਲਿਆ ਵਾ, ਅਸਲੀ ਖਜ਼ਾਨਾ ਉਹ ਆ ਜਿਹੜਾ ਉਹਨੇ ਉਹ ਸਫ਼ਰ ਕੀਤਾ। ਅਸਲੀ ਖਜ਼ਾਨਾ ਅਸਲੀ ਖਜ਼ਾਨਾ ਮੰਜ਼ਿਲ ਨਹੀਂ ਹੁੰਦੀ, ਮੰ ਜਿਹੜਾ ਮੰਜ਼ਿਲ ਤੱਕ ਜਾਣ ਵਾਲਾ ਰਾਹ ਵਾ, ਅਸਲੀ ਖਜ਼ਾਨਾ ਉਹ ਆ। ਅਸਲ ਦੇ ਵਿੱਚ ਜਿਹੜਾ ਜਿਹੜੀ ਉਹਦੀ ਸ਼ਖਸੀਅਤ ਬਣ ਗਈ ਹੁੰਦੀ ਆ ਉਸ ਲੰਬੇ ਜਿੰਨੇ ਵੀ ਕਈ ਸਾਲਾਂ ਦੇ ਸਫ਼ਰ ਦੇ ਦੌਰਾਨ, ਜਿਹੜੀ ਮ ਉਹਨੇ ਮੰਜ਼ਿਲ ਤੱਕ ਪਹੁੰਚਣ ਲਈ ਮਿਹਨਤ ਕੀਤੀ ਹੁੰਦੀ ਆ, ਉਸ ਸਫ਼ਰ ਦੇ ਦੌਰਾਨ ਉਹਨੇ ਕਿੰਨੇ ਜਿਹੜੇ ਤਜਰਬੇ ਕੀਤੇ ਹੁੰਦੇ ਨੇ, ਕਿੰਨੇ ਲੋਕਾਂ ਨੂੰ ਉਹ ਮਿਲਿਆ, ਕਿੰਨੇ ਉਹਨੇ ਘਾਟੇ ਵਾਧੇ ਸਹੇ ਹੁੰਦੇ ਆ, ਕਿੰਨੇ ਉਹਨੂੰ ਬਹੁਤ ਜ਼ਿਆਦਾ ਮਤਲਬ ਚੰਗੇ ਐਕਸਪੀਰੀਅੰਸ ਹੋਏ ਹੁੰਦੇ ਆ, ਬਹੁਤ ਮਾੜੇ ਐਕਸਪੀਰੀਅੰਸ ਹੋਏ ਹੁੰਦੇ ਆ, ਉਹ ਸਾਰਾ ਕੁਛ ਮਿਲ ਕੇ ਉਹਦੀ ਜਿਹੜੀ ਸ਼ਖਸੀਅਤ ਬਣੀ ਹੁੰਦੀ ਆ ਅੱਜ ਜਿਹੜੀ ਜਿੱਥੇ ਉਹ ਹੁਣ ਖੜ੍ਹਾ ਹੁੰਦਾ, ਉਹ ਅਸਲੀ ਖਜ਼ਾਨਾ ਹੁੰਦਾ ਫਿਰ ਉਹਨੂੰ, ਜਿਹੜਾ ਕਿ ਉਸ ਸੋਨੇ ਚਾਂਦੀ ਦੇ ਖਜ਼ਾਨੇ ਨਾਲੋਂ ਬਹੁਤ ਜ਼ਿਆਦਾ ਕੀਮਤੀ ਹੁੰਦਾ। ਸੋ ਕਹਿਣ ਦਾ ਮਤਲਬ ਵੀ ਜਿਹੜੇ ਰਾਹ ਹੁੰਦੇ ਆ ਉਹਨਾਂ ਨੂੰ ਵੀ ਮੰਨਣਾ ਜ਼ਰੂਰੀ ਹੁੰਦਾ, ਸਿਰਫ ਮੰਜ਼ਿਲ ਦੇ ਪਿੱਛੇ ਵੀ ਨਹੀਂ ਭੱ ਭੱਜਣਾ ਹੁੰਦਾ। ਸੋ ਇਹ ਕਿਤਾਬ ਪੂ ਪੂਰੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਸਬਕ ਆਪਾਂ ਨੂੰ ਸਿਖਾਉਂਦੀ ਆ, ਬੜੀ ਵਧੀਆ, ਬੜੀ ਸ਼ਾਨਦਾਰ ਕਿਤਾਬ ਆ। ਤਾਂ ਇਹਦਾ ਇਹਦਾ ਜਿਹੜਾ ਨਾਮ ਆ Guinness Book of World Record ਦੇ ਵਿੱਚ ਵੀ ਦਰਜ ਆ, most translated book of an living author ਦੇ ਨਾਮ ਵਜੋਂ। ਅਤੇ ਬਹੁਤ ਸੋਹਣੀ ਕਿਤਾਬ ਆ, ਸਾਰਿਆਂ ਨੂੰ ਪੜ੍ਹਨੀ ਚਾਹੀਦੀ ਆ। ਅਤੇ ਜਿਹੜੇ ਵੀ ਕਿਤੇ ਇੱਕ ਜਗ੍ਹਾ ਦੇ ਉੱਤੇ ਸਟੱਕ ਫੀਲ ਕਰ ਰਹੇ ਨੇ, ਜਿਹੜੇ ਜਿਹੜੇ ਸੋਚ ਰਹੇ ਨੇ ਵੀ ਯਾਰ ਕਰਨਾ ਕੁਛ ਹੋਰ ਚਾਹੁੰਦੇ ਸੀ ਪਰ ਕਰ ਨਹੀਂ ਪਾ ਰਹੇ, ਜਿਹੜੇ ਜਿਨ੍ਹਾਂ ਦੇ ਮਨ ਦੇ ਵਿੱਚ ਕੁਛ ਹੈਗਾ, ਮਤਲਬ ਕੋਈ ਐਂਬੀਸ਼ਨ ਹੈਗੀ ਆ ਪਰ ਉਹ ਉਹਦੇ ਲਈ ਮਿਹਨਤ ਨਹੀਂ ਕਰ ਪਾ ਰਹੇ ਜਾਂ ਉਹ ਆਪਣੇ ਆਪ ਨੂੰ ਥੋੜ੍ਹਾ ਜਿਹਾ ਘੁਟਨ ਜਿਹੀ ਮਹਿਸੂਸ ਕਰਦੇ ਨੇ, ਉਹਨਾਂ ਦੇ ਲਈ ਇਹ ਕਿਤਾਬ ਬਹੁਤ ਵਧੀਆ ਵਾ। ਸੋ ਆਪਣੇ ਸੁਪਨਿਆਂ ਨੂੰ ਜਿਉਂਦੇ ਰੱਖੋ, supansaaz ਕਿਤਾਬ ਜ਼ਰੂਰ ਪੜ੍ਹੋ, ਤੁਹਾਨੂੰ ਬਹੁਤ ਵੱਡਾ ਸਬਕ ਸਿਖਾਊਗੀ ਜ਼ਿੰਦਗੀ ਦਾ। ਮੈਨੂੰ ਮੈਂ ਪਰਸਨਲੀ ਦੋ ਵਾਰ ਪੜ੍ਹ ਚੁੱਕਿਆ ਇਹ ਕਿਤਾਬ ਅਤੇ ਬੜੀ ਵਧੀਆ ਲੱਗੀ ਮੈਨੂੰ, ਵਾਰ-ਵਾਰ ਪੜ੍ਹਨ ਵਾਲੀ ਕਿਤਾਬ ਆ ਇਹ। ਅਤੇ ਆਪਾਂ ਫੇਰ ਬਾਕੀ ਇਹ ਸੀਗੀ ਅੱਜ ਦੀ ਇਸ ਵੀਡੀਓ ਦੇ ਵਿੱਚ ਬਸ ਇਹ supansaaz ਦੀ ਗੱਲ। ਆਪਾਂ ਫੇਰ ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਅਗਲੀ ਵੀਡੀਓ ਦੇ ਵਿੱਚ ਆਪਾਂ ਇਸ ਕਿਤਾਬ ਦੀ ਗੱਲ ਕਰਾਂਗੇ, ਅਤੇ ਤਦ ਤੱਕ ਲਈ ਰੱਬ ਰਾਖਾ।